ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਨ ਚੱਲੇ ਹਾਂ ਜੀ Gurudwara ਕਸ਼ਟ ਨਿਵਾਰਨ bhatpur sahib, ਪਿੰਡ ਦੜੋਲੀ ਦੇ ਲਾਗੇ ਹੈ ਇਹ। ਇਹ ਮੈਂ ਤੁਹਾਨੂੰ ਜੋ video ਪਹਿਲੇ ਦਿਖਾ ਰਿਹਾ, ਇਹ ਬੇਸਿਕਲੀ ਤੁਹਾਨੂੰ ਦੱਸਣ ਲਈ ਕਿ ਮੈਂ ਆਪਾਂ ਕਿਸ ਪਾਸੇ 'ਤੇ ਹੋ ਕੇ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ। ਤੁਹਾਨੂੰ ਵਿੱਚ ਮੈਂ ਗੁਰਦੁਆਰਾ ਦਿਖਾਉਣ ਦੀ ਕੋਸ਼ਿਸ਼ ਕਰਦਾ ਕਲਿੱਪ ਰਾਹੀਂ ਵੀ ਕਿਹੜੇ ਗੁਰਦੁਆਰਾ ਸਾਹਿਬ ਹੈ ਇਹ। ਬਿਲਕੁਲ ਹਾਈਟ 'ਤੇ ਉੱਚਾ ਹੈ, ਨਹਿਰਾਂ ਦੇ ਉੱਤੇ ਦੋਨੋਂ ਨਹਿਰਾਂ ਕ੍ਰੋਸ ਕਰਕੇ ਗੁਰਦੁਆਰਾ ਸਾਹਿਬ ਹੈ ਇਹ। ਉਹ ਸਾਹਮਣੇ ਜਿੱਥੇ ਮੈਂ ਰੋਕੀ ਹੋਈ ਸੀ video, ਇੱਕ ਕਲਿੱਪ ਐਡ ਕਰ ਦੂੰਗਾ ਮੈਂ। ਇਸ ਸਥਾਨ 'ਤੇ ਜਾਣਾ ਹੈ ਆਪਾਂ। ਇਹ ਹੈ ਜੀ ਜੋ ਇਸ ਸਥਾਨ ਤੁਸੀਂ ਦੇਖ ਰਹੇ ਹੋ, Gurudwara bhatpur sahib. ਅਤੇ ਆਪਾਂ ਅਨੰਦਪੁਰ ਸਾਹਿਬ ਤੋਂ ਹੀ ਨਹਿਰ ਦੀ ਪਟੜੀ ਪਟੜੀ ਜਾ ਰਹੇ ਸੀ ਅਤੇ ਅੱਗੇ ਜਾ ਕੇ ਜਿਸ ਰੋਡ 'ਤੇ ਸੀਗਾ ਉੱਥੋਂ ਪੁਲ ਕ੍ਰੋਸ ਕਰਨਾ ਸੀ। ਕਰਨ ਪੁਲ ਕ੍ਰੋਸ ਕਰਨ ਦੇ ਸਾਰ ਹੀ ਆਪਾਂ ਬਾਅਦ 'ਚੋਂ ਅਗਲੀ ਨਹਿਰ 'ਤੇ ਆ ਗਏ। ਉੱਥੇ ਫਿਰ ਬੋਰਡ ਤੁਹਾਨੂੰ ਲੱਗਿਆ ਵਾ ਦਿਖ ਜੂਗਾ, ਐਰੋ ਲੱਗਿਆ ਵਾ ਕਿ ਆਪਾਂ ਇਸ ਸਾਈਡ ਜਾਣਾ ਹੈ। ਕਾਫੀ ਹਾਈਟ 'ਤੇ ਇਹ ਗੁਰਦੁਆਰਾ ਸਾਹਿਬ ਹੈ ਅਤੇ ਬਸ ਇੱਥੋਂ ਹੀ ਇਹਦੀ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ ਨਹਿਰ ਦੇ ਨਾਲ ਤੋਂ। ਦੋਨੋਂ ਨਹਿਰਾਂ ਕ੍ਰੋਸ ਕਰਨ ਤੋਂ ਬਾਅਦ 'ਚ ਪਿੰਡ ਦੜੋਲੀ, ਜੋ ਕਿ ਅਨੰਦਪੁਰ ਤੋਂ ਨੰਗਲ ਜਾਂਦੇ ਨੂੰ ਰਸਤੇ ਵਿੱਚ ਪੈਂਦਾ, ਉਸ ਤੋਂ ਉੱਪਰਲੀ ਸਾਈਡ ਨਹਿਰਾਂ ਵੱਲ ਇਹ ਏਰੀਆ ਪੈਂਦਾ ਹੈ ਜੀ ਭਾਤਪੁਰ। ਇੱਥੋਂ ਅੱਗੇ ਫਿਰ ਤੁਹਾਨੂੰ ਬੋਰਡ ਲੱਗਿਆ ਦਿਖ ਜੂਗਾ। ਬਾਕੀ ਸਿੱਧੀ ਹੋਈ ਕੰਕਰੀਟ ਦੀ ਸੜਕ ਹੈ, ਇਹ ਸਿੱਧੀ ਹੋਈ ਗੁਰਦੁਆਰਾ ਸਾਹਿਬ ਜਾਂਦੀ ਹੈ। ਪਹਿਲਾਂ ਚੱਲੀਏ ਜੀ, ਲਾਈਏ ਪਾਰਕਿੰਗ 'ਤੇ ਦੱਸੀਏ ਤੁਹਾਨੂੰ, ਉਸ ਤੋਂ ਬਾਅਦ 'ਚ ਇਹ ਹੈ ਜੀ ਸਾਹਮਣੇ ਨਾਲੇ ਪਾਰਕਿੰਗ ਅਤੇ ਬੜੀਆਂ ਗੱਡੀਆਂ ਲਈ। ਆਪਾਂ ਟੂ ਵੀਲਰ 'ਤੇ ਹੀ ਸੀਗੇ, ਆਪਾਂ ਅੰਦਰ ਜਾ ਕੇ ਇੱਧਰ ਬੂਟੇ ਦੀ ਛਾਂ ਹੇਠ ਪਾਰਕ ਕਰਦੇ ਹਾਂ। ਇਹ ਹੈ ਜੀ ਉੱਤੇ ਗੁਰਦੁਆਰਾ ਸਾਹਿਬ। ਆਓ ਚਲੀਏ ਅਤੇ ਦੱਸੀਏ ਇਤਿਹਾਸ, ਨਾਲ ਨਾਲ ਕਰਦੇ ਹਾਂ ਦਰਸ਼ਨ। ਇਹ ਸਥਾਨ ਪਵਿੱਤਰ ਸਥਾਨ ਹੈ। ਇਸ ਸਥਾਨ ਨੂੰ ਪਾਤਸ਼ਾਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ ਧਰਤੀ ਇਹ। ਗੁਰੂ ਸਾਹਿਬ ਜੰਗਾਂ ਯੁੱਧਾਂ ਤੋਂ ਬਾਅਦ ਗੁਰਮਤਿ ਪ੍ਰਚਾਰ ਲਈ ਉਹਨਾਂ ਨੇ ਆਪਣੇ ਲਈ ਇਹ ਪੱਕਾ ਵਸੇਵਾ ਕਰਨ ਲਈ ਇਹ ਥਾਂ ਚੁਣਿਆ ਹੋਇਆ ਸੀ ਅਤੇ ਗੁਰੂ ਜੀ ਨੇ ਕਹਿਲੂਰ ਦੇ ਰਾਜੇ ਤਾਰਾ ਚੰਦ ਤੋਂ ਬਹੁਤ ਸਾਰੀ ਜ਼ਮੀਨ ਇਸ ਪਾਸੇ ਵਾਲੀ ਮੁੱਲ ਲਈ ਹੋਈ ਸੀ।
ਫਿਰ ਇੱਥੋਂ ਇਸੇ ਹੀ ਸਥਾਨ ਤੋਂ ਬਾਬਾ ਗੁਰਦਿੱਤਾ ਜੀ, ਜੋ ਉਹਨਾਂ ਦੇ ਬੜੇ ਸੁਪੁੱਤਰ ਸਨ, ਉਹਨਾਂ ਨੂੰ ਕੀਰਤਪੁਰ ਵਸਾਉਣ ਦਾ ਹੁਕਮ ਦਿੱਤਾ ਅਤੇ ਉਹਨਾਂ ਨੂੰ ਕੀਰਤਪੁਰ ਸਾਹਿਬ ਭੇਜਿਆ। ਅਤੇ ਤੁਸੀਂ ਨਾਲ ਨਾਲ ਕਰੀ ਜਾਓ ਦਰਸ਼ਨ, ਆਪਾਂ ਵਿੱਚ ਬੋਲੀ ਜਾਂਦੇ ਹਾਂ, ਦੱਸੀ ਜਾਂਦੇ ਹਾਂ ਇਤਿਹਾਸ। ਸਾਈਡ 'ਤੇ ਇੱਥੇ ਮੈਂ ਇਤਿਹਾਸ ਦਾ ਵੀ ਕਲਿੱਪ ਲਊਗਾ, ਉੱਥੇ ਤੁਸੀਂ ਸਕਰੀਨਸ਼ੋਟ ਲੈ ਕੇ ਆਰਾਮ ਨਾਲ ਦੇਖ ਸਕਦੇ ਹੋ। ਅਤੇ ਕੀਰਤਪੁਰ ਵਸਾਉਣ ਲਈ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਉਹਨਾਂ ਨੇ ਭੇਜਿਆ। ਉਸ ਤੋਂ ਉਪਰੰਤ ਉਹ ਆਪ ਜਦੋਂ ਵੀ ਸਿੱਖੀ ਪ੍ਰਚਾਰ ਲਈ ਇੱਧਰ ਉੱਧਰ ਜਾਂਦੇ, ਜਿੱਥੇ ਕਿ ਇਹਦੇ ਵਿੱਚ ਮੈਂਸ਼ਨ ਹੈ ਜਲੰਧਰ, ਕਪੂਰਥਲਾ, ਇਹ ਸਾਰਾ ਕਰਤਾਰਪੁਰ, ਹੁਸ਼ਿਆਰਪੁਰ ਏਰੀਆ, ਇਹਦੇ ਵਿੱਚ ਵਿਚਰਦੇ ਸੀਗੇ ਉਹ। ਅਤੇ ਉਸ ਤੋਂ ਬਾਅਦ 'ਚ ਉਹ ਜੋ ਗੁਰਮਤਿ ਪ੍ਰਚਾਰ ਲਈ ਵਾਪਸ ਜੋ ਉਹਨਾਂ ਨੇ ਇੱਥੇ ਪੱਕਾ ਵਸੇਵਾ ਕੀਤਾ ਹੋਇਆ ਸੀ, ਉਹ ਵਾਪਸ ਇੱਥੇ ਪਹੁੰਚਦੇ ਹੈ। ਇਹ ਏਰੀਆ ਬਿਲਕੁਲ ਜੰਗਲੀ ਏਰੀਆ ਹੈ। ਸੰਘਣਾ ਜੰਗਲ ਹੋਣ ਕਰਕੇ ਉਰੇ ਕਾਫੀ ਸ਼ੇਰ, ਚੀਤੇ, ਹਾਥੀ ਵਗੈਰਾ ਬਥੇਰੇ ਹੁੰਦੇ ਸਨ। ਇਸ ਲਈ ਇਸ ਨੂੰ ਇਲਾਕੇ ਨੂੰ ਹਥੌਥ ਵੀ ਕਿਹਾ ਜਾਂਦਾ। ਕੁਝ ਲੋਕਾਂ ਨੇ ਇੱਥੇ ਗੁਰੂ ਸਾਹਿਬ ਦੇ ਜੋ ਇਸੇ ਹੀ ਉੱਚੇ ਟਿੱਬੇ ਸੀ 'ਤੇ ਸੀਗੇ ਬਿਰਾਜ ਬਿਰਾਜਮਾਨ, ਅਤੇ ਇੱਥੇ ਉਹਨਾਂ ਲੋਕਾਂ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਅਤੇ ਜਦੋਂ ਗੁਰੂ ਸਾਹਿਬ ਦਾ ਪ੍ਰੋਗਰਾਮ ਦੁਬਾਰਾ ਕੀਰਤਪੁਰ ਸਾਹਿਬ ਜਾਣ ਦਾ ਬਣਿਆ, ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਸਥਾਨ ਦੀ ਬਹੁਤ ਸੇਵਾ ਕੀਤੀ ਹੈ, ਦੱਸੋ ਜੇਕਰ ਕੋਈ ਤੁਹਾਨੂੰ ਤਕਲੀਫ ਹੈ, ਕੋਈ ਦੁੱਖ ਹੈ। ਫਿਰ ਉੱਥੇ ਇੱਕ ਭਰਤਾ ਨਾਮ ਦਾ ਵਿਅਕਤੀ ਸੀਗਾ, ਜਿਹਨੂੰ ਸ਼ੁਰੂ ਤੋਂ ਹੀ ਕੋਹੜ ਸੀ, ਜਿਹਦੇ ਨਾਮ ਤੋਂ ਹੀ ਇਹ ਭਰਤਪੁਰ ਬਣ ਗਿਆ ਏਰੀਆ। ਅਤੇ ਗੁਰੂ ਮਹਾਰਾਜ ਨੇ ਉਹਦੇ ਕੋਹੜ ਦਾ ਨਿਵਾਰਨ ਕੀਤਾ ਅਤੇ ਸਦਾ ਲਈ ਉਹਦਾ ਕੋਹੜ ਖਤਮ ਕੀਤਾ ਅਤੇ ਨਾਲ ਹੀ ਉਸਨੂੰ ਕਿਹਾ ਕਿ ਅੱਗਿਓਂ ਉਹ ਮਾਸ ਅਤੇ ਮੱਛੀ ਦਾ ਕੋਹੜ ਨਾ ਕਿਤੇ ਸਹੇੜ ਲੈਣ। ਉਹਦੇ ਉਦੋਂ ਅੱਜ ਤੱਕ ਦੱਸਦੇ ਆ, ਕਹਿੰਦੇ ਉਸ ਕੁਣਬੇ 'ਚ ਮਾਸ ਅਤੇ ਮੱਛੀ ਨਹੀਂ ਖਾਧੀ ਜਾਂਦੀ, ਜੇਕਰ ਕੋਈ ਖਾ ਲੇ ਤਾਂ ਉਹਦੇ ਦੁਬਾਰਾ ਕੋਹੜ ਫੁੱਟ ਪੈਂਦਾ ਹੈ। ਫਿਰ ਉਹਨਾਂ ਨੂੰ ਇਸ ਸਥਾਨ 'ਤੇ ਆ ਕੇ ਸ਼ਮਾ ਜਾਚਨਾ ਕਰਕੇ ਫਿਰ ਹੀ ਉਹ ਠੀਕ ਹੁੰਦਾ ਹੈ। ਇਹ ਸੀਗਾ ਜੀ ਉਰੇ ਦਾ ਇਤਿਹਾਸ। ਅਤੇ ਫਿਰ ਕਰਾਵਾਂਗੇ ਕਿਸੇ ਹੋਰ ਨਵੇਂ ਇਹਦੇ ਦਰਸ਼ਨ, ਨਵੇਂ ਸਥਾਨ ਦੇ ਦਰਸ਼ਨ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਕ ਜਾਣਕਾਰੀ ਹੋਰ ਸੀ ਜੋ ਸਾਂਝੀ ਕਰਨੀ ਬਣਦੀ ਸੀ। ਇਸੇ ਹੀ ਸਥਾਨ 'ਤੇ ਕਾਫੀ ਜੋ ਕਮਰੇ ਵਗੈਰਾ ਬਣੇ ਹੋਏ ਆ ਸੰਗਤਾਂ ਦੇ ਰਹਿਣ ਲਈ। ਹੋਲੇ ਮਹੱਲੇ ਦੇ ਟਾਈਮ ਵੀ ਇੱਥੇ ਇਸ ਸਥਾਨ 'ਤੇ ਸੰਗਤਾਂ ਆ ਕੇ ਅਕਸਰ ਰੁਕਦੀਆਂ। ਵੀਹ ਪੱਚੀ ਕਮਰੇ, ਕਾਫੀ ਖੁੱਲ੍ਹੇ ਡੁੱਲੇ ਹਾਲ ਬਣਿਆ ਹੋਇਆ ਅਤੇ ਨਾਲ ਹੀ ਆ ਹਸਪਤਾਲ ਇੱਥੇ ਦਵਾਈਆਂ ਲਈ ਉਪਲਬਧ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।